ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ। ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰ ਰਹੇ ਹਾਂਗੇ, ਇੱਕ ਬਹੁਤ ਹੀ ਤੁਹਾਡੇ ਲਈ ਅਹਿਮ ਜਾਣਕਾਰੀ ਲੈ ਕੇ ਆ ਚੁੱਕੇ ਹਾਂ, ਜਿਹਦੇ ਵਿੱਚ ਜਿਹੜੇ ਸਕਰੀਨ ਤੇ ਬਾਈ ਦੇਖ ਰਹੇ ਹੋ, ਇਹ ਆਪਦੇ ਹੱਥੀਂ ਬਾਈ ਇਹ ਟਰੈਕਟਰ ਤਿਆਰ ਕਰਦਾਗਾ PVC pipe ਦੀ ਮਦਦ ਨਾਲ। ਠੀਕ ਹੈ, ਤੁਹਾਨੂੰ ਸਾਰੀ ਜਾਣਕਾਰੀ ਟਰੈਕਟਰ ਕਿਵੇਂ ਬਾਈ ਤਿਆਰ ਕਰਦਾਗਾ, ਕੀ ਬਾਈ ਦਾ ਨਾਮ ਆ, ਉਮਰ ਆ, ਕਿੱਥੇ ਘਰ ਆ ਗਿਆ, ਤੁਹਾਨੂੰ ਸਾਰੀ ਜਾਣਕਾਰੀ ਬਾਈ ਤੋਂ ਵੀਡੀਓ ਵਿੱਚ ਦਵਾਂ। ਪਹਿਲਾਂ ਬੇਨਤੀ ਕੀਤੀ ਜਾਂਦੀ ਹੈਗੀ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਜਰੂਰ ਕਰਨਾ ਤੇ ਬੈਲ ਘੰਟੀ ਵਾਲਾ ਬਟਨ ਜਰੂਰ ਦਬਾਉਣਾ, ਬਾਕੀ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਕੀ ਵੀਡੀਓ ਬਣਾਉਣ ਲਈ ਸਾਡਾ ਨੰਬਰ ਆ 9417950102, ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਹੁਣ ਤੁਹਾਨੂੰ ਠੀਕ ਆ, ਤੇ ਮੈਂ ਬੇਨਤੀ ਵੀ ਕਰਦੇ ਕਿ ਇਸ ਵੀਡੀਓ ਨੂੰ ਪੂਰਾ ਦੇਖਿਓ, ਐਂਡ ਤੱਕ ਦੇਖਿਓ। ਤੇ ਠੀਕ ਆ ਵੀ ਬਾਕੀ ਬਾਈ ਦਾ ਚੈਨਲ ਵੀ ਬਾਰੇ ਵੀ ਦੱਸਾਂਗੇ, ਬਾਈ ਦਾ ਚੈਨਲ ਵੀ ਬਣਾਇਆ ਵਾ ਆਪਦਾ, ਠੀਕ ਆ, ਉਹਦੇ ਬਾਰੇ ਸਮਝਾਈ ਕਰੇ। ਤਾਂ ਬਾਈ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ?
ਮੇਰਾ ਨਾਮ ਅਵਿਜੋਤ ਬਾਵਾ ਜੀ।
ਅਵਿਜੋਤ ਬਾਵਾ, ਫਾਦਰ ਨੇਮ?
ਜਸਵਿੰਦਰ ਦਾਸ ਹੈ ਜੀ।
ਜਸਵਿੰਦਰ ਦਾਸ। ਘਰ ਕਿੱਥੇ ਹੈਗਾ ਬਾਈ ਆਪਣਾ?
ਘਰ ਆਪਣਾ ਮਹਾਰਾਜ ਰੋਡ ਤੇ ਘੋਲੀਆ ਪਾਰਕਿੰਗ ਤੇ ਰਾਮਪੁਰਾ ਫੂਲ 'ਚ।
ਠੀਕ ਆ, ਪਿੰਡ ਮਹਾਰਾਜ ਕੋਲੇ ਆ ਕੇ ਚੁੱਕਿਆ। ਤੇ ਬਾਈ ਉਮਰ ਕਿੰਨੀ ਹੈ ਤੇਰੀ?
ਉਮਰ ਮੇਰੀ 14 ਸਾਲ ਹੈ।
14 ਸਾਲ ਦੀ ਬਾਈ ਦੀ ਉਮਰ ਆ ਗਈ। ਤੇ ਚੈਨਲ ਦਾ ਨਾਮ ਬਾਈ ਤੇਰਾ?
ਚੈਨਲ ਦਾ ਨਾਮ ਬਾਵਾ ਟਰੈਕਟਰ ਮਾਡਲਸ ਹੈ ਜੀ।
ਦਿਖਾਈ ਬਾਈ। ਜੀ ਬਈ ਚੈਨਲ ਬਾਕੀ ਦੇਖ ਰਹੇ ਹੋ, ਬਾਈ ਨੂੰ ਵੱਧ ਤੋਂ ਵੱਧ ਬਾਈ ਸਪੋਰਟ ਕਰਨੀ ਹੈਗੀ। ਬਾਕੀ ਕਿਉਂਕਿ ਅੱਜ ਕੱਲ੍ਹ ਦੇ ਬੱਚੇ ਨਾ ਬਾਈ ਜਾਂ ਤਾਂ ਮੋਬਾਈਲ 'ਚ ਵੜੇ ਹੁੰਦੇ ਹੈਗੇ ਤੇ ਜਾਂ ਫਿਰ ਅੱਜ ਕੱਲ੍ਹ ਜਵਾਨੀ ਨਸ਼ਿਆਂ ਵੱਲ ਜਾ ਰਹੀ ਹੈ। ਪਰ ਤੁਸੀਂ ਬਾਈ ਦਾ ਦੇਖੋ, ਛੋਟੀ ਉਮਰ ਆ, 14 ਕੁ ਸਾਲ ਦੀ ਬਾਈ ਦੀ ਉਮਰ ਆ। ਬਾਈ ਕਿਹੜੇ ਸਕੂਲ 'ਚ ਪੜ੍ਹਦਾ ਗਾ?
SOE ਮੰਡੀ ਫੂਲ ਸਰਕਾਰੀ ਸੀਨੀਅਰ ਸੈਕੰਡਰੀ।
ਸਰਕਾਰੀ ਸੈਕੰਡਰੀ ਬਾਈ ਪੜ੍ਹਦਾ। ਕਿਹੜੀ ਕਲਾਸ 'ਚ ਬਾਈ?
10th class 'ਚ।
ਤੇ ਬਈ 10th class ਦੇ ਬੱਚੇ ਨਾ ਅੱਜ ਕੱਲ੍ਹ ਦੇ ਨਾ ਜੀ ਬੱਚੇ ਪਤਾ ਕੀ ਕੰਮ ਹੁੰਦਾ, ਮੋਬਾਈਲ ਤੇ ਬੈਠੇ ਹੁੰਦੇ ਆ, ਪਰ ਬਾਈ ਦੀ ਤੁਸੀਂ ਮਿਹਨਤ ਦੇਖੋ। ਬਾਈ ਕਦੋਂ ਤੋਂ ਕੰਮ ਸਟਾਰਟ ਕੀਤਾ ਤੇਰਾ ਇਹ?
ਇਹਨੂੰ 2 ਕੁ ਸਾਲ ਹੋ ਗਏ।
2 ਸਾਲ ਵਿੱਚ ਦੇਖੋ ਬਾਈ, ਬਾਈ ਨੇ ਇੱਥੋਂ ਦੇ ਮੁਕਾਮ ਹਾਸਲ ਕੀਤਾਗਾ। ਇਹਨੇ ਟਰੈਕਟਰ ਤੇ ਸਾਰਿਆਂ ਨਾਲੋਂ ਪਹਿਲਾਂ ਵੀ ਕਿਹੜਾ ਟਰੈਕਟਰ ਤਿਆਰ ਕੀਤਾ?
ਸਭ ਤੋਂ ਪਹਿਲਾਂ ਚਾਹ ਕੀਤਾ ਜੀ।
ਤੇ ਆਹ ਕੀਤਾ ਸੀਗਾ। ਠੀਕ ਆ, ਪਹਿਲਾਂ ਨਾਰਮਲੀ ਤਾਂ ਕਿਸੇ ਦੇ ਬੈੱਡ ਬੁੱਡ ਬਸ।
ਹਾਂਜੀ।
ਹੁਣ ਖੋਲਿਆ ਕਿਵੇਂ ਪਿਆ ਸੀ, ਕੀ ਚੱਕਰ ਹੈ?
ਇਹ ਮਾੜੇ ਜਿਹੇ ਅਪਗ੍ਰੇਡ ਕੀਤਾ ਜੀ। ਇਹਦੇ ਪਹਿਲਾਂ ਜਾਨ ਜੀ ਘੱਟ ਸੀ, ਕਿਉਂ ਮੇਰਾ ਹੁਣ ਹੌਲੀ ਹੌਲੀ ਅਪਗ੍ਰੇਡ ਹੋ ਰਹੀ, ਫਿਰ ਇਹਨੂੰ ਮਾੜੀ ਜਾਨ ਪਾ ਰਹੀ ਹਾਂ।
ਅੱਛਾ, ਹੁਣ ਇਹ 'ਚ ਜਾਨ ਪਾ ਰਿਹਾ ਬਾਈ ਨੇ, ਮੋਟਰ ਨਵੀਂ ਪਾਈ ਹੈਗੀ। ਤੇ ਬਾਈ ਆਪ ਹੱਥੀਂ ਤਿਆਰ ਕਰ ਦੇਣਾ ਸਾਰਾ ਕੁਝ?
ਹਾਂਜੀ, ਆ PVC pipe ਦੀ ਸ਼ੀਟ ਬਣਾ ਕੇ।
ਠੀਕ ਆ ਬਾਈ, ਇਹ ਟਰੈਕਟਰ ਚਲਾ ਕੇ ਦਿਖਾਈ ਆਪ ਪਹਿਲਾਂ। ਠੀਕ ਆ, ਪਹਿਲਾਂ ਟਰੈਕਟਰ ਚਲਾ ਕੇ ਦਿਖਾਉਂਦੇ ਆਗੇ ਕਿਵੇਂ ਤਿਆਰ ਕਰਦਾ ਬਾਈ, ਬਾਕੀ ਸਾਰੀ ਇਹਨੂੰ ਬਾਅਦ ਚ ਦਵਾਂਗੇ। ਜਿਵੇਂ ਨਵਾਂ ਟਰੈਕਟਰ ਚੱਲਦਾ ਨਾ ਬਾਈ ਰੀਅਲ, ਤਾਂ ਏਜੰਸੀ ਵਿੱਚੋਂ ਵੀ ਛੋਟਾ ਮਾਡਲ ਨਹੀਂ ਦਿੰਦੇ ਹੁੰਦੇ ਆ ਬਾਈ ਨੂੰ, ਉਸ ਤੇ ਇੱਥੇ ਤੁਸੀਂ ਦੇਖਦੇ ਬਾਈ ਯਾਰ। ਤੇ ਬਾਈ ਦੇਖੋ ਬਾਈ ਪੂਰੀ ਕਟਾਈ ਕਟੂਈ ਫੁੱਲ ਕਰਦਾਗਾ, ਠੀਕ ਆ। ਤੇ ਬਾਈ ਇਹ ਚ ਵੀ ਥੋੜੀ ਥੋੜੀ ਲਿਫਟ ਦਾ ਅਪਗ੍ਰੇਡ ਵੀ ਕਰ ਰਿਹਾ ਕਿ ਲਿਫਟ ਚੱਕਣੀ ਤੇ ਨੀਵੀਂ ਕਰਨ ਦਾ ਅਪਗ੍ਰੇਡ ਵੀ ਕਰ ਰਿਹਾ ਬਾਈ, ਦੇਖ ਸਕਦੇ ਹੋ। ਬਾਕੀ ਟਰੈਕਟਰ ਚੱਲਦਾ ਤੁਸੀਂ। ਬਾਕੀ ਬਾਈ ਦਾ ਤੁਹਾਨੂੰ ਚੈਨਲ ਦਵਾਤਾ, ਠੀਕ ਆ, ਲਿੰਕ ਡਿਸਕ੍ਰਿਪਸ਼ਨ 'ਚ ਵੀ ਪਾ ਦਾਂਗੇ ਆਪਾਂ, ਤੁਸੀਂ ਬਾਈ ਦੀ ਜਾ ਕੇ ਵੀਡੀਓਆਂ ਦੇਖ ਸਕਦੇ ਹੋ ਬਾਈ ਜੀ ਕਿਵੇਂ ਬਾਈ ਤਿਆਰ ਕਰਦਾ ਹੈਗਾ। ਬਾਕੀ ਦੇਖੋ ਦੇਖਣਾ ਪੂਰਾ ਬਾਈ ਡੈਕ ਵੀ ਚੱਲਦਾ ਨਾ ਇਹਦਾ?
ਹਾਂਜੀ।
ਡੈਕ ਚਲਾਈ ਬਾਈ ਯਾਰ। ਐਸੇ ਤੁਸੀਂ ਦੇਖਿਆ ਵੀ ਬਾਈ ਨੇ ਪੂਰਾ ਸ਼ੌਂਕ ਨਾਲ ਚਲਾਇਆ ਮਗਰ ਡੈਕ ਤੇ ਬਾਈ ਜੀ, ਜਿਵੇਂ ਰੀਅਲ ਡੈਕ ਹੁੰਦਾ ਨਾ ਉਵੇਂ ਤਿਆਰ ਕੀਤਾ ਵਾ ਇਹ ਦੇਖ ਕੋਲੇ, ਠੀਕ ਹੈ ਨਾ, ਭੁਲੇਖਾ ਹੀ ਪੈਂਦਾ ਵੀ ਇੱਕ ਅਸਲੀ ਟਰੈਕਟਰ ਦਾ, ਠੀਕ ਹੈ, ਦੇਖ ਸਕਦੇ ਹੋ। ਫੋਰਡ 3600, ਹਾਲੈਂਡ 3600 ਬਾਈ ਨੇ ਬਣਾਇਆ ਵਾ ਪਲੱਸ।
ਆਓ ਦਿਲ ਦਾ ਨੀ ਮਾੜਾ ਮੇਰਾ ਸਿੱਧੂ ਮੂਸੇਵਾਲਾ।
ਤੋਰੀ ਬਾਈ।
ਮੈਂ ਦੁਨੀਆ ਦੇ ਉੱਪਰ ਚੱਲਦਾ ਤੇ ਪੈਰ ਥੱਲੇ ਚੱਲਦਾ ਕਈਆਂ ਦੇ ਤਾਂ ਦਿਲਾਂ ਵਿੱਚ, ਕਈਆਂ ਦੇ ਤਾਂ ਸਮਝੋਂ ਵੀ ਬਾਹਰ ਨੀ। ਓ ਕਈਆਂ ਵਿੱਚ ਇਹਦੀ ਆਉਂਦੀ ਮਿੱਠੀਏ ਤੇ ਹੁੰਦਾ ਪਿਆ ਖਿਲਾਫ।
ਬਾਕੀ ਦੇਖ ਬਾਈ, ਜਿਵੇਂ ਜੈਨੂਅਨ ਟਰੈਕਟਰ ਚੱਲਦਾ ਹੁੰਦਾ ਰੀਜਨਲ ਵੀ ਉਵੇਂ ਚੱਲਦਾ। ਬਾਕੀ ਰਿਮ ਰੂਮ ਤੁਸੀਂ ਦੇਖ ਸਕਦੇ ਹੋਗੇ। ਤੇ ਜੌਂਡੀਅਰ ਵੀ ਧਰੀ ਬਾਈ ਕੋਲੇ। ਇਹ ਚ ਬਾਈ ਇਹ ਥੋੜਾ ਜਿਹਾ ਕੰਮ ਕਰੀ ਜਾਂਦਾ ਗਾ, ਠੀਕ ਆ, ਮੋਟਰ ਮੂਟਰ ਦਾ, ਠੀਕ ਆ। ਚਲਾਈ ਵੀ ਮਾੜਾ ਇਹ ਵੀ ਚਲਾ ਕੇ ਫਿਰ ਸਿੱਧਾ।
ਰੁਕ।
ਸਾਈ ਬੈਟਰੀ ਅਟੈਚ ਕਰ ਲਾ ਬਈ। ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਦੇ ਰੀਜਨਲ ਟਰੈਕਟਰ ਆ ਚੱਲਦਾ ਜਿਵੇਂ। ਬਾਈ ਦੇ ਬਾਈ ਚੈਨਲ ਨੂੰ ਸਪੋਰਟ ਕਰਿਓ, ਸਾਰੀਆਂ ਵੀਡੀਓ ਜਰੂਰ ਦੇਖਿਓ, ਠੀਕ ਹੈ ਨਾ। ਬਾਈ ਬਹੁਤ ਵਧੀਆ ਕੰਮ ਕਰਦਾ ਬਾਈ। ਇੰਸਟਾਗ੍ਰਾਮ ਤੇ ਆਈਡੀ ਹੈਗੀ ਆਪਣੀ?
ਹਾਂਜੀ।
ਕੀ ਨਾਂ ਤੇ ਬਾਈ?
ਬੀ ਜਸਵਿੰਦਰ ਬਾਵਾ ਦੇ ਨਾਮ।
ਕੀ?
ਬੀ ਜਸਵਿੰਦਰ ਬਾਵਾ।
ਬੀ ਜਸਵਿੰਦਰ ਬਾਵਾ ਦੇ ਨਾਂ ਤੇ ਬਾਈ ਦੀ ਇੰਸਟਾਗ੍ਰਾਮ ਤੇ ਆਈਡੀ ਹੈਗੀ ਉਹਦੀ ਬਾਈ, ਠੀਕ ਆ, ਉਹਦੇ ਤੁਹਾਨੂੰ ਆਪਾਂ ਦੇ ਦਾਂਗੇ। ਬਾਕੀ ਇਹਦੇ ਦੇਖ ਸਕਦੇ ਬਾਈ, ਕੋਈ ਵੀ ਬਾਈ ਕੱਲੀ ਕੱਲੀ ਦੇਖੋ ਬਾਈ। ਆਹ ਟਰੈਕਟਰ ਵੀ ਅਪਗ੍ਰੇਡ ਥੋੜਾ ਵੱਧ ਕੀਤਾ ਬਾਈ ਨੇ, ਹੁਣੇ ਚ ਅਪਗ੍ਰੇਡ ਕੀਤਾ ਮੋਟਰ ਦਾ, ਤੁਸੀਂ ਦੇਖ ਰਹੇ ਹੋਗੇ ਉਹਦੇ ਨਾਲ ਸਪੀਡ ਟਰੈਕਟਰ ਦੀ ਵੱਧ ਆ ਚੁੱਕੀ ਹੈਗੀ। ਬਾਈ ਇਹ ਮੋਟਰਾਂ ਦਾ ਫਰਕ ਹੋਣਾ?
ਹਾਂਜੀ, ਮੋਟਰਾਂ ਦਾ।
ਠੀਕ ਆ।
ਇਹਦੇ ਵਿੱਚ ਗੇਅਰ 'ਚ ਥੋੜੀ ਜਾਨ ਜ਼ਿਆਦਾ, ਇਹ 'ਚ ਥੋੜੀ ਜਾਨ ਘੱਟ ਹੈ।
ਇਹ ਗੇਅਰ ਜਾਨ ਘੱਟ ਆ, ਪਰ ਉਹ ਸਪੀਡ ਪੱਖੋਂ ਬਣਾਇਆ ਵਾ।
ਹਾਂਜੀ, ਸਪੀਡ ਵੱਧ ਹੈ।
ਇਹ ਸਪੀਡ ਪੱਖੋਂ ਬਣਾਇਆ ਵਗਾ ਤੇ ਇਹ ਊਂ ਬਣਾਇਆ ਵਾ, ਠੀਕ ਆ।
ਇਹ ਜ਼ੋਰ ਪੱਖ। ਹਾਂਜੀ।
ਬਾਕੀ ਤਾਂ ਇਹ ਮਤਲਬ ਖੇਤੀ ਦੇ ਕੰਮਾਂ 'ਚ ਉਵੇਂ ਉਸ ਹਿਸਾਬ ਨਾਲ ਆ ਗਿਆ।
ਹਾਂਜੀ, ਇਹਦੇ ਖਾਤਰ ਹੀ ਇਹ ਟਰਾਲੀ ਬਣਾ ਰਹੇ ਹਾਂ।
ਇਹਦੇ ਖਾਤਰ ਬਾਈ ਟਰਾਲੀ ਬਣਾ ਰਿਹਾ, ਠੀਕ ਆ। ਤੁਸੀਂ ਦੇਖ ਸਕਦੇ ਹੋਗੇ ਹੌਲੈਂਡ ਦੇ ਖਾਤਰ ਬਾਈ ਇਹ ਟਰਾਲੀ ਤਿਆਰ ਕਰ ਰਿਹਾ ਹੈਗਾ, ਹਿੱਸਾ ਹੁੱਸਾ ਤਿਆਰ ਕਰ ਲਿਆ ਬਾਈ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ, ਆਹ ਦੇਖ ਸਕਦੇ ਹੋ ਬਾਈ ਹੁੱਡ ਛਤਰੀ, ਜਿਵੇਂ ਰੀਜਨਲ ਛਤਰੀ ਹੁੰਦੀ ਨਾ ਬਾਈ, ਦੇਖੋ ਆਹ ਟਰੈਕਟਰ ਦੇ ਬਾਈ ਨੇ ਇੱਥੇ ਆਹ ਲੋਡ ਫਿੱਟ ਹੋਊਗੀ, ਠੀਕ ਆ। ਟਰੈਕਟਰ ਦੇ ਲਿਫਟ ਦਾ ਕੰਮ ਵੀ ਕਰ ਰਿਹਾ ਹੈਗਾ ਬਾਈ, ਠੀਕ ਆ। ਤੁਸੀਂ ਆਹ ਦੇਖ ਲਓ ਬਾਈ, ਆਹ ਲਿਫਟ ਦਾ ਸਿਸਟਮ ਆ ਗਿਆ।
ਕਿਹੜੇ?
ਆਹ ਬਾਈ,
ਹਾਂਜੀ, ਆਹ ਉਹਦੀ ਹਾਲੈਂਡ ਦੀ ਲਿਫਟ ਦਾ ਸਿਸਟਮ।
ਆਹ ਹੌਲੈਂਡ ਦੀ ਲਿਫਟ ਦਾ ਸਿਸਟਮ ਆ ਗਿਆ ਬਾਈ।
ਹਾਂਜੀ,
ਤਾਂ ਧਰ ਲਾ ਕੋਈ ਚੱਕ ਕੇ ਇਹਨਾਂ ਨੂੰ। ਜੀਪ ਆਹ ਹੀ ਤਿਆਰ ਕਰ ਰਿਹਾ ਬਾਈ ਹੁਣ?
ਆ ਜੀਪ ਕਰ ਰਹੇ ਹਾਂ ਤਿਆਰ।
ਆਹ ਜੀਪ ਤੂੰ ਤਿਆਰ ਕਰ ਰਿਹਾ ਹੈਗਾ, ਠੀਕ ਆ। ਇਹਦਾ ਕੰਮ ਹੁਣ ਚੱਲੀ ਜਾਂਦਾ, ਦੇਖ ਸਕਦੇ ਹੋ ਬਈ। ਬਾਕੀ ਤੁਸੀਂ ਆਹ ਦੇਖੋ ਬਾਈ, ਬਾਈ ਨੇ ਬੋਨਟ ਵੀ ਖੁੱਲਦਾ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਹੋਰ ਤਾਂ ਵੀ ਤੁਸੀਂ ਦੇਖ ਸਕੋ ਬਾਈ, ਇਸ ਤੋਂ ਬਾਅਦ ਬਰੀਕੀ ਨਾਲ ਤਾਂ ਕੋਈ ਚੀਜ਼ ਹੋ ਨਹੀਂ ਸਕਦੀ। ਬਾਕੀ ਮੂਹਰੋਂ ਗ੍ਰਿਲ ਗਰੁੱਲ ਵੀ ਤੁਸੀਂ ਦੇਖ ਸਕਦੇ ਹੋ ਬਾਈ, ਸਾਰੀ ਚੀਜ਼ ਬਾਈ A to Z ਹੱਥੀਂ ਤਿਆਰ ਕਰਦਾ PVC pipe ਦੀ ਮਦਦ ਦੇ ਨਾਲ, ਠੀਕ ਆ। 14 ਕੁ ਸਾਲ ਦੀ ਉਮਰ ਆ, ਬਾਕੀ ਤੁਸੀਂ ਦੇਖ ਸਕਦੇ ਹੋ। ਤੇ ਸਵਰਾਜ ਵੀ ਸਾਰਿਆਂ ਨਾਲੋਂ ਪਹਿਲਾਂ ਟਰੈਕਟਰ ਕਿਹੜਾ ਹੈ?
ਆਹੀ ਹੈ ਸਵਰਾਜ।
ਸਵਰਾਜ, ਤੇ ਹੁਣ ਇਹਨੂੰ ਅਪਗ੍ਰੇਡ ਕਰੀ ਜਾਣਾ ਹੈ, ਠੀਕ ਆ।
ਹਾਂਜੀ, ਇਹਦੇ ਮੂਹਰਲੇ ਟਾਇਰ ਚੇਂਜ ਕਰਨੇ।
ਬਾਕੀ ਟਾਇਰ ਟੂਰ ਦੇ ਤੇ ਬਈ ਸਮਾਨ ਕਿੱਥੋਂ ਲਿਆਉਣਾ ਹੈਗਾ?
ਸਮਾਨ ਮੈਂ ਅੱਧਾ ਆਨਲਾਈਨ ਮੰਗਾਉਂਦੀ, ਬਾਕੀ ਜਿਹੜਾ ਆਪਣੇ ਬਠਿੰਡੇ ਤੇ ਕੋਲੇ ਜਾ ਕੇ ਹੀ ਕਈ ਵਾਰ ਗੇੜਾ ਲੱਗਦਾ, ਉੱਥੋਂ ਮੰਗਾ ਲੈਂਦੇ। ਕੁਛ ਕੁ ਸਮਾਨ ਇੱਥੇ ਵੀ ਮਿਲ ਜਾਂਦਾ ਜੀ।
ਰਾਮਪੁਰੇ ਵੀ ਮਿਲਿਆ ਕੁਛ ਕੁ ਸਮਾਨ, ਬਾਕੀ ਤੁਸੀਂ ਦੇਖ ਸਕਦੇ ਹੋਗੇ, ਠੀਕ ਆ।
ਹਾਂਜੀ।
ਬਾਕੀ PVC pipe ਰਾਹੀਂ ਬਾਈ ਬਣਾਉਂਦਾ ਹੈਗਾ ਜਿਹੜਾ ਕੁਛ ਇਹਦਾ ਆਪਣੀ ਬਈ ਨਾਰਮਲੀ ਦੁਕਾਨਾਂ ਤੋਂ ਮਿਲ ਜਾਂਦੀਆਂ ਹੈਗੀਆਂ, ਠੀਕ ਆ।
ਹਾਂਜੀ,
ਬਾਕੀ ਤੁਸੀਂ ਦੇਖ ਸਕਦੇ ਹੋਗੇ ਆਹ ਪੈਪ ਤੋਂ ਬਣਾਉਣਾ ਹੈ।
ਆਹ ਪੈਪ ਦੀ,
ਆਹ ਚੀਜ਼ ਕੀ ਤਿਆਰ ਕੀਤੀ ਹੈ
ਇਹ ਪੈਪ ਤੋਂ ਸ਼ੀਟ ਤਿਆਰ ਕਰਦੀ।
ਆਹੀ ਗੋਲ ਪੈਪ ਤੋਂ ਤੇ ਜਮਾ ਸਿੱਧੀ ਖੜੀ ਬਈ ਇੱਥੋਂ ਹੀ ਦੇਖ ਬਈ, ਜਮਾ ਸਿੱਧੀ ਕਰਕੇ ਬਾਈ ਇਹਦੀ ਕਿਵੇਂ ਬਣਾਈ ਗਈ ਨਾ ਬਈ?
ਹਾਂਜੀ, ਇਹਨੂੰ ਇੱਥੋਂ ਬਚਾ ਲਓ ਕੱਟ ਕਰਕੇ।
ਆਹ ਆਹ ਕਾਹਦੀ ਹਿੱਸਾ ਤਿਆਰ ਕੀਤਾ ਗਾ ਨਾ ਨਾ ਬਾਈ, ਇਹ ਤੋਂ ਬਣਾਏਗਾ ਕੀ?
ਹਾਂਜੀ, ਇਹਦੀ ਪੈਪ ਦੀ ਐਂ ਕੱਟ ਕਰਕੇ। ਇਹ ਤੋਂ ਬਣਾਏ ਆ ਸਾਰੀ ਚੀਜ਼ਾਂ ਬਣਾਈ।
ਹੁਣ ਇਹ ਤੋਂ ਕੀ ਬਣਾਇਆ ਸੀ ਤੂੰ?
ਇਹ ਤੋਂ ਆਹ ਟਰਾਲੀ ਬਣਾ ਰਹੀ।
ਅੱਛਾ, ਟਰਾਲੀ ਬਣਾ ਰਹੇ ਆ ਤੂੰ, ਠੀਕ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ ਕੱਲੀ ਕੱਲੀ ਚੀਜ਼ PVC pipe ਤੋਂ ਬਾਈ ਤਿਆਰ ਕਰਦਾ, ਫੈਵੀਕੁਇਕ ਦੀ ਮਦਦ ਨਾਲ ਜੋੜ ਕੇ। ਬਾਈ ਐਂ ਤਾਂ ਨਹੀਂ ਕਿ ਟੁੱਟਣ ਦਾ ਡਰ ਤਾਂ ਨਹੀਂ ਹੈਗਾ ਇਹਨਾਂ ਦਾ?
ਨਾ ਜੀ।
ਠੀਕ ਆ। ਤੇ ਬਾਈ ਦੇ ਫਾਦਰ ਨਾਲ ਵੀ ਗੱਲਬਾਤ ਕਰਾਉਂਦੇ ਆ ਆਪਾਂ।
ਨਹੀਂ ਕਰਦਾ ਚੱਲ ਠੀਕ ਕਰਦਾ ਬਸ ਬਹੁਤ ਨਾ ਠੀਕ ਹੈ ਤੇ ਬਹੁਤ ਮਿਹਨਤ ਹੈ ਜੀ ਦੀ ਵਾਲਾ
ਹਾਂ, ਸਾਰਾ ਕੁਝ ਹੋ ਗਿਆ ਬਾਈ, ਆਇਆ।
ਠੀਕ ਹੈ, ਦੱਸੀ ਬਹੁਤ ਮਿਹਨਤ ਕਰਦਾ।
ਬਾਕੀ ਕਰਦੇ ਆ ਬਾਈ ਦੇ ਫਾਦਰ ਨਾਲ ਗੱਲ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਅੰਕਲ, ਤੁਹਾਡਾ ਨਾਮ?
ਜਸਵਿੰਦਰ ਦਾਸ ਜੀ।
ਜਸਵਿੰਦਰ ਦਾਸ। ਬਾਕੀ ਬਾਈ ਅਗਰ ਤੁਹਾਡਾ ਬੱਚਾ ਇੰਨੀ ਮਿਹਨਤ ਕਰਦਾ, ਠੀਕ ਆ, ਆਪਦੀ ਮਿਹਨਤ ਦੇ ਨਾਲ ਦੇ ਟਰੈਕਟਰਾਂ ਤੋਂ ਟਰੈਕਟਰ ਬਣਾਉਂਦਾ ਹੈਗਾ, ਤੇ ਇਹਦੇ ਕੀ ਕਹਿਣਾ ਚਾਹੋਗੇ?
ਇਹਨੂੰ ਸ਼ੌਂਕ ਹੀ ਹੈ ਜੀ।
ਸ਼ੌਂਕ ਹੀ ਹੈ ਬਚਪਨ ਤੋਂ?
ਹਾਂਜੀ, ਬਹੁਤ ਵਧੀਆ ਜੀ ਸ਼ੌਂਕ।
ਤੇ ਕਿੰਨੇ ਚਿਰ ਤਿਆਰ ਕਰਦਾ ਇਹ?
ਇਹ ਹੋ ਗਏ 2-2.5 ਸਾਲ।
2-2.5 ਸਾਲ ਤੋਂ ਤਿਆਰ ਕਰੀ ਜਾਂਦਾ। ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਸਕੂਲ ਟਾਈਮ ਬਾਈ ਕਿਵੇਂ?
ਸਕੂਲੋਂ ਜਾ ਕੇ ਮੰਨ ਲਓ ਆ ਕੇ ਹਨਾ ਜੀ, ਆਪਦਾ ਸਕੂਲ ਦਾ ਕੰਮ ਨਿਬੇੜ ਕੇ ਜੀ, ਉਦੋਂ ਬਾਅਦ ਇਹਨਾਂ ਤੇ ਹੀ ਲੱਗ ਜਾਂਦਾ ਜੀ।
ਹਾਂ, ਤੇ ਬਾਹਰ ਜਵਾਕਾਂ ਨਾਲ ਖੇਡਣ ਖੂਡਣ ਜਾਂਦਾ ਕਿ ਨਹੀਂ?
ਨਹੀਂ, ਖੇਡਣ ਨਹੀਂ ਜਾਂਦਾ ਜੀ।
ਖੇਡਣ ਨਹੀਂ ਜਾਂਦੇ। ਉਹ ਦੇਖ ਸਕਦੇ ਬਾਈ, ਬਾਕੀ ਆਪਦੀ ਮਿਹਨਤ ਆ ਬਾਈ ਬਾਈ ਦੀ, ਠੀਕ ਆ।
ਹਾਂਜੀ।
ਬਾਕੀ ਸ਼ੌਂਕ ਹੈਗਾ ਅਗਰ ਸ਼ੌਂਕ ਨੂੰ ਬਚਪਨ ਤੋਂ ਹੀ ਆ ਇਹ।
ਹਾਂਜੀ, ਸ਼ੁਰੂ ਤੋਂ ਹੀ, ਜਮਾਂ ਹੀ ਬਚਪਨ ਤੋਂ।
ਤੇ ਬਾਕੀ ਤੁਹਾਡੀ ਸਪੋਰਟ ਫੂਡ ਫੁੱਲ ਹੈ?
ਹਾਂਜੀ, ਫੁੱਲ ਹੈ ਜੀ। ਮੈਂ ਛੋਟਾ ਜਿਹਾ ਟਰੈਕਟਰ ਲਿਆ ਕੇ ਦਿੱਤਾ ਸੀਗਾ ਜੀ ਇਹਨੂੰ ਧਨੌਲੇ ਤੋਂ, ਬਸ ਉਹਦੇ ਨਾਲ ਖੇਡਦਾ ਰਹਿੰਦਾ ਸੀ।
ਅੱਛਾ,
ਸ਼ੁਰੂ ਤੋਂ ਹੀ ਟਰੈਕਟਰ ਦਾ ਸ਼ੌਂਕ ਹੈ ਜੀ ਇਹਨੂੰ।
ਠੀਕ ਆ। ਬਾਕੀ ਸ਼ੁਰੂ ਤੋਂ ਬਾਈ ਨੂੰ ਟਰੈਕਟਰਾਂ ਦਾ ਸ਼ੌਂਕ ਆ ਚੁੱਕਿਆ ਹੈਗਾ, ਠੀਕ ਆ। ਤੇ ਅੰਕਲ ਇਹ ਮਤਲਬ ਕਿੰਨਾ ਸਾਰਾ ਦਿਨ ਲੱਗਿਆ ਰਹਿੰਦਾ ਜੀ?
ਹੈ?
ਸਾਰਾ ਦਿਨ ਲੱਗਿਆ ਰਹਿੰਦਾ ਹੈਗਾ?
ਨਹੀਂ ਨਹੀਂ, ਸਾਰਾ ਦਿਨ ਨਹੀਂ, ਸਕੂਲੋਂ ਆ ਕੇ ਹੀ, ਆਪਦਾ ਸਕੂਲ ਦਾ ਕੰਮ ਕਰਕੇ ਹੀ ਉਦੋਂ ਬਾਅਦ ਕਰਦੇ।
ਹਾਂ, ਉਦੋਂ ਬਾਅਦ ਸਾਰਾ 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 ਉਦੋਂ ਬਾਅਦ ਸਾਰਾ ਦਿਨ ਲੱਗਿਆ ਰਹਿੰਦਾ ਹੈਗਾ।
ਹਾਂਜੀ ਹਾਂਜੀ, ਰਾਤ ਨੂੰ ਵੀ ਲੱਗਿਆ ਰਹਿੰਦਾ ਜੀ।
ਹਾਂ,
ਰਾਤ ਨੂੰ ਕਹਿ ਕਹਿ ਕੇ ਪਾਉਣਾ ਪੈਂਦਾ ਵੀ ਪੈ ਜਾ ਪੁੱਤ, ਪੈ ਜਾ।
ਅੱਛਾ, ਸ਼ੌਂਕ ਬਾਹਲੀ ਜਾਂਦੀ ਹੈ ਬਾਈ ਨੂੰ, ਠੀਕ ਆ, ਦਿਲੋਂ ਲਗਾ ਹੋਇਆ ਬਾਈ ਇਹਨਾਂ ਚੀਜ਼ਾਂ ਨਾਲ।
ਹਾਂਜੀ,
ਤੇ ਹੁਣ ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਆ, ਬਾਕੀ ਹੋਰ ਜਾਣਕਾਰੀ ਲੈਂਦੇ ਆ ਬਾਈ ਤੋਂ। ਤੇ ਬਾਈ ਜੇ ਕਿਸੇ ਨੇ ਖਰੀਦਣਾ ਹੋਵੇ ਫੇਰ ਵੇਚ ਦੇਣਾ ਬਾਈ?
ਵੇਚਦੇ ਹਾਂ। ਹਾਂਜੀ।
ਤੇ ਬਾਈ ਮਤਲਬ ਰੇਟ ਰੂਟ ਕੀ ਹੁੰਦਾ ਇਹਦਾ?
ਰੇਟ ਇਹਦਾ ਜੀ 5-4 ਹਜ਼ਾਰ।
5-4 ਹਜ਼ਾਰ ਰੁਪਏ। ਬਾਕੀ ਜਿਵੇਂ ਬਾਈ ਨੇ ਮੋਡੀਫਿਕੇਸ਼ਨ ਕਰਾਉਣੀ ਹੁੰਦੀ ਹੈਗੀ
ਜੇ ਮੋਡੀਫਿਕੇਸ਼ਨ ਕਰਾਉਣੀ ਉਹ ਵੀ ਕਰ ਸਕਦੇ।
ਉਹ ਵੀ ਕਰ ਸਕਦੇ, ਹੋਰ ਅਪਗ੍ਰੇਡ ਵੀ ਕਰ ਸਕਦੇ, ਜਿਵੇਂ ਕਨੋਪੀ ਨੂੰ ਸਾਰਾ ਕੁਝ ਲਾ ਕੇ।
ਉਹ ਕਹਿ ਕੇ ਕਰਵਾ। ਹਾਂਜੀ।
ਤੇ ਫਾਈਬਰ ਹੁੱਡ ਬਾਈ, ਹੁੱਡ ਜਿਵੇਂ ਲੱਗਦੀ ਲਵਾ ਸਕਦੇ ਆ ਬਾਈ।
ਫਾਈਬਰ ਹੁੱਡ ਵੀ ਲਵਾ ਸਕਦੇ। ਹਾਂਜੀ।
ਤੇ ਬਾਈ ਇਹ ਜਿਵੇਂ ਡਿੱਕ ਤੋਂ ਚੱਲਦਾ ਦਿਖਾਇਆ ਹੈਗਾ, ਸਾਰੇ ਟਰੈਕਟਰਾਂ 'ਚ ਚੱਲਦਾ ਹੋਊਗਾ,
ਹਾਂਜੀ, ਸਾਰਿਆਂ ਦੇ ਵੀ ਚੱਲਦਾ ਹੋ ਜੀ।
ਠੀਕ ਆ। ਬਾਕੀ ਇਹਦਾ YouTube channel ਕਰੀ ਫਿਰ ਤੋਂ ਬੋਲਦੇ ਵੀ ਨਾਮ ਆਉਂਦਾ ਬਾਵਾ ਟਰੈਕਟਰ ਮਾਡਲ, ਠੀਕ ਆ ਬਾਈ।
ਬਾਵਾ ਟਰੈਕਟਰ ਮਾਡਲ ਦਾ ਜੀ। ਹਾਂਜੀ।
ਉਹਦੇ ਮਤਲਬ ਬਾਈ ਤਿਆਰ ਕਰਦੇ ਵੀਡੀਓ ਵੂਡੀਓ ਪਾਉਣਾ, ਠੀਕ ਆ, ਠੀਕ ਆ।
ਹਾਂਜੀ।
ਬਾਕੀ ਜਿਹੜੇ ਕਿਸੇ ਵੀਰ ਨੇ ਤਿਆਰ ਕਰਾਉਣਾ ਹੈ ਬਾਈ, ਮੋਬਾਈਲ ਨੰਬਰ ਬੋਲੀ ਆਪਦਾ।
ਮੋਬਾਈਲ ਨੰਬਰ ਮੇਰਾ 88472 96008।
88472 96008। ਬਾਕੀ ਬਾਈ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਵੀ ਚਲਾਵਾਂਗੇ, ਠੀਕ ਆ। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਦੀ ਫੁੱਲ ਸਪੋਰਟ ਕਰਿਓ ਵੱਧ ਤੋਂ ਵੱਧ। ਆਪਾਂ ਅੱਜ ਕਦੇ ਕਦੇ ਵੀ ਨਹੀਂ ਕਿਹਾ ਕਿ ਇਹਨੂੰ ਸ਼ੇਅਰ ਕਰੋ, ਠੀਕ ਆ। ਪਰ ਬਈ ਬਾਈ ਦੀ ਵੀਡੀਓ ਨੂੰ ਸ਼ੇਅਰ ਕਰਨਾ ਤੁਸੀਂ ਆਪ ਦੇਖਦੇ ਬਣਦਾ ਹੀ ਆ ਕਿ ਬਾਈ ਦੀ ਮਿਹਨਤ ਹੀ ਆ ਬਾਈ ਯਾਰ। ਇਹ ਆ ਪਲੇਟਫਾਰਮ ਆ, ਜਿਵੇਂ ਕਹੀਏ ਪਲੇਟਫਾਰਮ ਦੇਖੋ ਬਾਈ, ਬਾਈ ਨੇ ਜਮਾਂ ਡਿੱਟੋ ਹਾਲੈਂਡ ਦੇ ਨਾਲ ਦਾ ਇਹਦਾ ਹੱਥੀ ਤੇ ਸੀਟ ਸੂਟ ਬਾਈ ਤੁਸੀਂ ਦੇਖ ਸਕਦੇ ਹੋ। ਤੇ ਸੀਟ ਦੇ ਵੀ ਬਈ ਹਾਲੈਂਡ ਦਾ ਮਾਰਕਾ ਲੱਗਿਆ ਵਾ, ਠੀਕ ਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਇੰਡੀਕੇਟਰ ਤੁਸੀਂ ਦੇਖ ਸਕਦੇ ਹੋਗੇ, ਠੀਕ ਆ। ਤੇ ਏਅਰ ਕਲੀਨਰ ਬਈ ਸਾਰਾ ਕੁਝ ਲੱਗਿਆ ਵਾ, ਸਲੈਂਸਰ ਸਲੂਸਰ A to Z tractor ਦੇ ਨਾਲ ਦਾ।
ਸਾਰਾ ਕੁਛ।
ਅੱਗੇ ਵੀ ਲਾਈਟ ਲੂਟ ਚੱਲਦੀਆਂ ਨੇ ਸਾਰੀ, ਚਲਾ ਕੇ ਨਹੀਂ ਬਈ?
ਹਾਂਜੀ। 2 ਮਿੰਟ ਰੁਕ।
ਚਲਾ ਦੇ, ਚਲਾ ਦੇ, ਕੋਈ ਨਾ, ਲਾ ਦੇ ਵੀ ਬੈਟਰੀ। ਤੇ ਦੇਖ ਸਕਦੇ ਬਾਈ ਇੱਥੋਂ ਤੁਸੀਂ ਦੇਖਦੇ ਬਈ ਐ ਬਸ ਸਿੰਪਲ ਬੈਟਰੀ ਅਟੈਚਮੈਂਟ ਹੋ ਜਾਂਦੀ। ਦੇਖੋ ਬਾਈ, ਚੱਲ ਪਿਆ ਲਾਈਟਾਂ ਲੂਟਾਂ ਹੋ ਗਈਆਂ ਬਾਈ, ਤੇ ਥੋੜੀ ਘੱਟਦੀਆਂ ਹੋਣਗੀਆਂ ਪਰ ਪੂਰੀਆਂ ਫੁੱਲ ਬਲਿੰਕ ਕਰਦੀਆਂ ਗੀਆਂ। ਸੋ ਡਿੱਕ ਦੇ ਵੀ ਅੰਦਰ ਦੀਆਂ, ਠੀਕ ਹੈ, ਡਿੱਕ ਦੇ ਅੰਦਰ ਵੀ ਚੱਲਦੀਆਂ ਗੀਆਂ, ਬਸ ਦੀ ਪੂਰੀ ਵਧੀਆ ਹੁੰਦੀਆਂ ਬਈ, ਠੀਕ ਆ। ਬਾਕੀ ਤੁਸੀਂ ਦੇਖਦੇ ਬਈ ਆਹ ਜਿਹੜੇ ਟਾਇਰ ਆ ਇਹ ਤਿਆਰ ਕੀਤਾ ਕਿਵੇਂ?
ਹਾਂਜੀ। ਇਹ ਆਨਲਾਈਨ ਮੰਗਵਾਏ ਆ, ਪਿਛਲੇ ਅਸੀਂ ਆਪ ਤਿਆਰ ਕਰਦੇ ਹਾਂ ਹੱਥੀਂ।
ਠੀਕ ਆ, ਪਿਛਲੇ ਵੀ ਆਪ ਤਿਆਰ ਕਰਦਾ। ਪਿਛਲੇ ਬਈ ਇਹ ਕਿਵੇਂ, ਇਹ ਵੀ PVC pipe ਵੀ ਕਰਦਾ?
ਹਾਂਜੀ, PVC pipe ਦੇ।
ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋਗੇ। ਤੇ ਬਈ ਜਿਵੇਂ ਹੁਣ ਮੰਨ ਕੇ ਚੱਲ ਕਿਸੇ ਨੇ ਬਈ ਕੱਲਾ ਮਤਲਬ ਇੰਨਾ ਤਾਮਜਾਮਾ ਨਹੀਂ ਕਰਾਉਣਾ, ਉਹ ਵੀ ਕਰ ਦੇਗਾ ਬਈ?
ਕਿਵੇਂ?
ਜਿਵੇਂ ਕਿਸੇ ਨੇ ਬਈ ਹੁੱਡ ਹੱਡ ਕੱਲੀ ਸਿੰਪਲ ਹੀ ਡੈਕ ਲਵਾ ਕੇ ਬਸ ਕੱਲਾ ਐਂ ਸਿੰਪਲ ਵੀ ਕਰ ਦੇਗਾ।
ਹਾਂਜੀ, ਸਿੰਪਲ ਵੀ ਕਰ ਦਾਂਗੇ। ਹਾਂਜੀ।
ਠੀਕ ਆ, ਜੇ ਕਿਸੇ ਨੇ ਬਈ ਪੂਰੀਆਂ ਥੱਲੇ ਥੁੱਲੇ ਲਾਈਟਾਂ ਲੂਟਾਂ ਮਤਲਬ ਸਾਰਾ ਕੁਝ A to ਸਾਰੇ ਏਡਡ ਫੁੱਲ ਕਰ ਦੇਗਾ ਤੇ ਪੂਰੀ ਮੋਡੀਫਿਕੇਸ਼ਨ ਕਰਦੇ ਆ।
ਹਾਂਜੀ, ਫੁੱਲ ਹੋ ਜੀ। ਹਾਂਜੀ, ਪੂਰੀ ਮੋਡੀਫਾਈ ਹੋ ਜੀ।
ਤੇ ਮੁੱਲ ਬਈ ਬਾਹਲਾ ਤਾਂ ਹੈ ਨਹੀਂ ਬਾਈ ਦਾ, ਜਾਇਜ਼ ਹੀ, ਕਿਉਂਕਿ ਬਈ ਇੰਨੇ ਕੰਮ ਤੇ ਬਈ ਮਿਹਨਤ ਵੀ ਲੱਗਦੀ ਆ, ਠੀਕ ਆ। ਤੇ ਬਾਕੀ ਬਈ ਇਹ ਉਮਰ ਵੀ ਦੇਖ ਸਕਦੇ ਹੋ ਕੀ ਆ ਬਾਈ ਦੀ, ਠੀਕ ਆ। ਤੇ ਵੀ ਜੀਪ ਤੇ ਕਿੰਨਾ ਖਰਚਾ ਆ ਜਾਊਗਾ?
ਜੀਪ ਤੇ ਵੀ ਆ ਜੀ 2-3 ਹਜ਼ਾਰ।
2-3, 3000 ਰੁਪਏ ਦਾ ਮੰਨ ਕੇ ਚੱਲਦੇ ਆ ਆਪਾਂ ਤੇ 3000 ਰੁਪਏ ਦਾ।
ਹਾਂਜੀ।
ਬਾਕੀ ਬਾਈ ਮਾਨ ਬਾਈ ਦੀ ਮਿਹਨਤ ਵੀ ਲੱਗਦੀ ਹੈਗੀ। ਤੇ ਹਜੇ ਤਾਂ ਬਾਈ ਤਿਆਰ ਕਰਦਾ ਬਾਈ, ਪਹਿਲਾਂ ਵੀ ਕੋਈ ਤਿਆਰ ਕੀਤੀ ਜੀਪ ਜੂਪ?
ਜੀਪ ਜੂਪ ਪਹਿਲਾਂ ਗੱਤੇ ਦੀ ਕੀਤੀ ਸੀ।
ਗੱਤੇ ਦੀ ਕੀਤੀ ਸੀ ਤਿਆਰ, ਠੀਕ ਆ।
ਹਾਂਜੀ।
ਪਹਿਲਾਂ ਬਾਈ ਗੱਤੇ ਦੀ ਤਿਆਰ ਕਰਦਾ ਸੀਗਾ, ਉਹ ਬਾਈ ਦੇ ਚੈਨਲ ਦੇ ਵੀਡੀਓ ਪਾਈਆਂ ਹੋਈਆਂ, ਠੀਕ ਆ, ਤੁਸੀਂ ਚੈੱਕ ਕਰ ਸਕਦੇ ਹੋ ਜਾ ਕੇ, Bawa tractor models, Bawa tractor ਬਾਈ ਦਾ ਮਾਡਲ ਹੈਗਾ।
Model.
ਇੰਸਟਾਗ੍ਰਾਮ ਆਈਡੀ ਕਿੱਥੇ ਬਾਈ?
Instagram ID B Jaswinder Bawa.
ਵੀ ਜਸਵਿੰਦਰ ਬਾਵਾ ਆ ਚੁੱਕੀ ਹੈ, ਠੀਕ ਆ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਦੀ ਮਿਹਨਤ ਨੂੰ ਦੇਖਦੇ ਹੋਏ ਬਾਈ ਨੂੰ ਫੁੱਲ ਸਪੋਰਟ ਕਰਿਓ, ਜਾਂ ਟਰੈਕਟਰ ਖਰੀਦਣ ਲਈ ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਸੰਪਰਕ ਕਰ ਸਕਦਾ ਹੈਗਾ। ਤੇ ਆਹ ਦੇਖ ਸਕਦੇ ਹੋ ਬਾਈ, ਆਹ ਬਾਈ ਨੇ ਆਏ ਹੱਥੀਂ ਟਰੈਕਟਰ ਤਿਆਰ ਕਰ, PVC pipe ਦਾ ਟੂਟਾ ਲੱਗਿਆ ਬਾਈ, ਠੀਕ ਆ, ਵਿੱਚ ਤੇ ਰਬੜ ਲੱਗੀ ਹੋਈ ਤੇ ਉੱਤੇ ਵੀ, ਠੀਕ ਆ ਬਾਈ, ਉੱਤੇ ਵੀ ਕਰੂਗਾ।
ਗੁੱਡੀਆਂ
ਤੇ ਬਾਈ ਜਿਹੜੇ ਆ ਪਾਸੇ ਲੱਗੇ ਹੋਏ ਆ ਜਿਵੇਂ ਦਾ ਬਾਈ ਪੰਪ ਹੁੰਦੇ ਠੀਕ ਆ ਆਪਣੇ, ਉਹ ਸਾਰੀ ਚੀਜ਼ਾਂ ਕਿਵੇਂ ਤਿਆਰ ਕਰਦਾ, ਹੱਥੀਂ ਤਿਆਰ ਕਰਦੇ ਨੇ?
ਹਾਂਜੀ। ਹਾਂਜੀ। ਹਾਂਜੀ, ਇਹ ਉਹ ਹੁੰਦੇ ਹੀ ਆਪਣੇ ਕੈਪਾਸੀਟਰ ਹੁੰਦੇ ਪਲੇਟਾਂ ਦੇ ਵਿੱਚ, ਉੱਤੋਂ ਉਹਨੂੰ ਚਪੇ ਕੇ ਉਹਦੇ ਬਣਦੇ ਆ।
ਅੱਛਾ,
ਇੱਕ ਜਿਹੜਾ ਪੈਨ ਦਾ ਸਿੱਕਾ ਹੁੰਦਾ ਜੀ, ਉਹ ਲੱਗਦਾ ਹੁੰਦਾ ਜੀ ਇਹ ਤੇ।
ਠੀਕ ਆ ਬਾਈ, ਠੀਕ ਆ। ਜਿਹੜੀ ਆ ਪਾਈਪ ਆ ਚੁੱਕੀ ਆ ਆਹ ਵਾਲੀ, ਇਹ ਪੈਨ ਦਾ ਸਿੱਕਾ ਲੱਗਦਾ, ਠੀਕ ਆ ਬਾਈ।
ਹਾਂਜੀ।
ਜਿਹੜੀ ਤੁਸੀਂ ਆਹ ਵਾਲੀ ਪਾਈਪ ਆ ਗਈ ਨਾ ਬਾਈ, ਤੁਸੀਂ ਦੇਖ ਸਕਦੇ ਹੋ ਪੈਨ ਸਿੱਕਾ।
ਹਾਂਜੀ, ਇਹ ਪੈਨ ਦਾ ਸਿੱਕਾ ਹੁੰਦਾ। ਹਾਂਜੀ।
ਤੇ ਆਹ ਸਲੈਂਸਰ ਬਾਈ,
ਆਹ ਸਲੈਂਸਰ ਪੈਨ ਦਾ ਜੀ। ਪੈਨ।
ਇਹ ਪੈਨ ਦੀ ਬਾਡੀ ਤਿਆਰ ਕੀਤਾ, ਠੀਕ ਆ ਬਾਈ। ਦੇਖ ਸਕਦੇ ਹੋ ਬਾਈ ਨੇ ਯਾਰ ਕੱਲੀ ਕੱਲੀ ਚੀਜ਼ ਜਿਹੜਾ ਵੀ ਮਿਹਨਤ ਤਿਆਰ ਕੀਤੀ ਆ। ਬਾਕੀ ਤੁਸੀਂ ਆਹ ਦੇਖ ਸਕਦੇ ਹੋ ਵੀ ਹੁੱਡ, ਠੀਕ ਆ ਬਾਈ, ਆਹ ਹੁੱਡ ਦੇ ਵੀ ਐਂ ਲੱਗ ਜੂ ਬਾਈ ਇਹਦੇ, ਠੀਕ ਆ। ਸਾਰਾ ਬੰਪਰ ਬੁੰਪਰ ਮਗਰਾੜ ਮਗਰੂੜ ਸਾਰਾ ਕੁਝ, ਠੀਕ ਆ ਬਾਈ, ਆਪ ਤਿਆਰ ਕਰ ਵੀ, ਬੰਪਰ ਵੀ ਆਪ ਤਿਆਰ ਕੀਤਾ, ਠੀਕ ਆ।
ਹਾਂਜੀ, ਆਪ ਹੀ ਤਿਆਰ ਕੀਤਾ।
ਤੇ ਜੀਪ ਦੇ
ਜੀਪ ਚਲਾਉਣੀ ਪੈਂਦੀ।
ਬਈ ਜੀਪ ਚੱਲਦੀ ਹੈਗੀ ਉਹ ਇਹ ਤੇ ਲਾ ਕੇ ਬਈ ਕੋਈ ਚੱਕਰ ਵਾਲੀ ਗੱਲ ਨਾ, ਕੋਈ ਨਾ ਕੋਈ ਨਾ ਬਈ ਚਲਾ।
ਹਾਂਜੀ, ਚਲੋ। ਰੋਕ ਲਓ। ਟਾਈਮ ਟਾਈਮ।
ਤੇ ਲੈ ਬਈ ਤੁਸੀਂ ਦੇਖ ਸਕਦੇ ਹੋ ਬਾਈ ਨੇ ਜੀਪ ਹੁਣੀ ਤਿਆਰ ਕੀਤੀ ਸਾਡੇ ਸਾਹਮਣੇ, ਬਸ ਥੋੜਾ ਸਰਵਰ ਸੁਰਵਰ ਲਾ ਕੇ ਥੋੜੀ ਘੱਟ ਤਿਆਰ ਹੋਈ ਆ ਬਾਈ ਤੋਂ, ਕਿਉਂਕਿ ਬਾਈ ਹਜੇ ਮਿਹਨਤ ਕਰੀ ਜਾਂਦਾ ਸੀਗਾ, ਜੀਪ ਤਿਆਰ ਕਰੀ ਜਾਂਦਾ ਸੀਗਾ। ਤਾਂ ਬਾਈ ਨੇ ਕਿਹੜਾ ਚੱਲਦੀ ਕਰਤੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕਟਾਈ ਕੋਈ ਸਾਰਾ ਕੁਝ ਕਰਦੀ ਆ ਬਾਈ, ਠੀਕ ਆ। ਤੁਸੀਂ ਦੇਖ ਸਕਦੇ ਹੋ ਫੁੱਲ ਚੱਲਦੀ ਹੈਗੀ। ਤੇ ਬਾਈ ਜਿਵੇਂ ਇਹ ਵੀ ਕੋਈ ਅਪ ਗ੍ਰੇਡ ਹੋ ਸਕਦਾ ਆਪਣੇ ਕੋਲ, ਜਿਵੇਂ ਰੀਜਨਲ ਜੀਪ ਹੁੰਦੀ ਉਵੇਂ ਸਾਰਾ ਕੁਝ ਉਵੇਂ ਤਿਆਰ ਕਰੀ ਜਾਣਾ, ਜੇ ਉਹਦਾ ਸ਼ੀਸ਼ਾ ਡਿੱਗਦਾ ਹੁੰਦਾ ਮੂਹਰੋਂ ਉਵੇਂ ਕਰੀ, ਠੀਕ ਆ।
ਹਾਂਜੀ। ਹਾਂਜੀ, ਉਵੇਂ ਕਰਾਂਗੇ। ਹਾਂਜੀ, ਫੁੱਲ ਵੀਡੀਓ ਚੈਨਲ ਤੇ ਮਿਲ ਜੂ।
ਚੈਨਲ ਤੇ ਮਿਲ ਜੂ ਬਾਈ,
ਹਾਂਜੀ, ਫੁੱਲ ਵੀਡੀਓ ਜੀ ਚੈਨਲ ਤੇ ਮਿਲ ਜੂ।
ਅਪਲੋਡ ਹੋਈ ਜਿਹੜੀ ਪਹਿਲਾਂ ਜੀਪ ਬਣਾਈ ਸੀ, ਠੀਕ।
ਹਾਂਜੀ, ਨਹੀਂ, ਇਹਦੀ ਪੂਰੀ ਫੁੱਲ ਵੀਡੀਓ ਮੇਕਿੰਗ
ਅੱਛਾ, ਇਹਦੀ ਮੇਕਿੰਗ ਦੀ ਫੁੱਲ ਵੀਡੀਓ ਤੇ ਚੈਨਲ ਤੇ ਪਾਈ ਵੀ ਹੈ, ਠੀਕ ਆ।
ਪਾਈ ਸੀ।
ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਬਾਈ ਨੂੰ ਫੁੱਲ ਸਪੋਰਟ ਕਰਿਓ ਬਾਈ, ਠੀਕ ਆ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਆਪਦੇ ਬੱਚਿਆਂ ਨੂੰ ਵੀ ਦਿਖਾਇਓ ਬਾਈ, ਠੀਕ ਆ। ਤੇ ਬਾਈ ਦਾ ਚੈਨਲ ਬਈ, ਚੈਨਲ ਇੱਕ ਵਾਰੀ ਫਿਰ ਤੋਂ ਬੋਲ, Bawa tractor models।
Bawa tractor model.
ਤੇ ਇੰਸਟਾਗ੍ਰਾਮ ਆਈਡੀ?
ਬੀ ਜਸਵਿੰਦਰ ਬਾਵਾ ਜੀ।
ਬੀ ਜਸਵਿੰਦਰ ਬਾਵਾ। ਤਾਂ ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਟਰੈਕਟਰ ਖਰੀਦਣ ਲਈ, ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕਰ ਸਕਦਾ ਸੰਪਰਕ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ, ਧੰਨਵਾਦ। ਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ, ਤਾਂ ਬਾਈ ਜੀ ਤੁਹਾਡਾ ਸਵਾਗਤ ਆ ਫਿਰ ਤੋਂ ਆਪਣੇ ਚੈਨਲ Nambardar Dairy Farm ਤੇ। ਤੇ ਜਿਹੜੀ ਆਪਾਂ ਅੱਜ ਦੀ ਵੀਡੀਓ ਰਿਕਾਰਡ ਕਰ ਰਹੇ ਹਾਂਗੇ, ਇੱਕ ਬਹੁਤ ਹੀ ਤੁਹਾਡੇ ਲਈ ਖਾਸ ਜਾਣਕਾਰੀ ਲੈ ਕੇ ਆਏ ਹਾਂਗੇ। ਜੋ ਤੁਸੀਂ ਸਕਰੀਨ ਤੇ ਬਾਈ ਦੇਖ ਰਹੇ ਹੋ, ਇਹ ਆਪ ਆਪਦੇ ਹੱਥ ਦੇ ਨਾਲ ਆਹ ਜਿਹੜੇ ਤੁਸੀਂ ਸਾਹਮਣੇ ਟਰੈਕਟਰ ਦੇਖ ਰਹੇ ਹੋ, ਆਪ ਤਿਆਰ ਕਰਦਾ PVC pipe ਦੀ ਮਦਦ ਨਾਲ, ਠੀਕ ਆ। ਤੁਹਾਨੂੰ ਸਾਰੀ ਜਾਣਕਾਰੀ ਇਸੇ ਵੀਡੀਓ 'ਚ ਬਾਈ ਕੋਲੋਂ ਦਵਾਵਾਂਗੇ, ਠੀਕ ਆ। ਤੇ ਪਹਿਲਾਂ ਆਪਾਂ ਕਰਦੇ ਹਾਂ ਬਾਈ ਨਾਲ ਤੇ ਬੇਨਤੀ ਕੀਤੀ ਨੇ ਕਿ ਸਾਡੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਤੇ ਫੋਲੋ ਤੇ ਬੈਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਇਸ ਤਰ੍ਹਾਂ ਦੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਵੀਡੀਓ ਬਣਾਉਣ ਲਈ ਬਾਕੀ ਨੰਬਰ ਆ ਬਈ 9417950102। ਜਿਹੜੇ ਕਿਸੇ ਵੀਰ ਨੂੰ ਲੋੜ ਹੋਈ ਸਾਡੇ ਨਾਲ ਸੰਪਰਕ ਕਰ ਸਕਦਾ ਗਾ। ਤੇ ਹੁਣ ਆਪਾਂ ਕਰਦੇ ਹਾਂ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਆਪਣਾ?
ਮੇਰਾ ਨਾਮ ਅਵਿਜੋਤ ਬਾਵਾ।
ਅਵਿਜੋਤ ਬਾਵਾ, ਠੀਕ ਆ ਬਾਈ। ਬਾਈ, ਪਿੰਡ?
ਪਿੰਡ ਰਾਮਪੁਰਾ ਫੂਲ।
ਪਿੰਡ ਰਾਮਪੁਰਾ ਫੂਲ। ਘਰ ਕਿੱਥੇ ਰਹਿ ਗਿਆ ਬਾਈ?
ਘਰ ਆਪਣਾ ਘੋਲੀਆ ਪਾਰਕਿੰਗ ਦੇ ਵਿੱਚ ਹੈ ਜੀ।
ਘੋਲੀਆ ਪਾਰਕਿੰਗ ਵਿੱਚ। ਬਾਈ, ਫਾਦਰ ਦਾ ਨਾਮ?
Petrol pump. ਮੇਰੇ ਫਾਦਰ ਦਾ ਨਾਮ ਜਸਵਿੰਦਰ ਦਾਸ ਹੈ ਜੀ।
ਜਸਵਿੰਦਰ ਦਾਸ ਸਿੰਘ, ਠੀਕ ਆ ਬਾਈ।
ਦਾਸ।
ਬਾਈ, ਕਿਹੜੀ ਕਲਾਸ ਚ ਪੜ੍ਹਦਾ ਹੈ?
ਮੈਂ 10th class ਚ ਪੜ੍ਹਦਾ।
ਸਕੂਲ ਕਿਹੜਾ ਬਾਈ?
SOE ਮੰਡੀ ਫੂਲ।
SOE ਮੰਡੀ ਫੂਲ ਸਰਕਾਰੀ ਸੀਨੀਅਰ ਸੈਕੰਡਰੀ।
ਹਾਂਜੀ।
ਠੀਕ ਆ ਬਾਈ, ਸਰਕਾਰੀ ਸਕੂਲ ਬਾਈ ਪੜ੍ਹਦਾ ਗਾ। ਕਿੰਨੀ 10ਵੀਂ ਕਲਾਸ ਚ ਬਾਈ ਪੜ੍ਹਦਾ। ਤੇ ਬਾਕੀ ਬਾਈ ਦੀ ਕਲਾ ਦੇਖੋ, ਠੀਕ ਆ, ਪਹਿਲਾਂ ਦੀ ਕਲਾ ਦੇਖੋ ਬਾਈ ਦੀ। ਬਾਈ, ਟਰੈਕਟਰ ਚਲਾ ਕੇ ਸਜ਼ਾ ਕਿੱਥੇ ਚਲਾਉਣਾ ਬਾਈ?
ਓਕੇ।
ਬੈਟਰੀ ਕਨੈਕਟ ਕਰ ਲਾ ਗੱਲ ਵੀ, ਕੋਈ ਚੱਕਰ ਨਹੀਂ। ਤੁਸੀਂ ਦੇਖ ਸਕਦੇ ਹੋ ਬਾਈ, ਅੰਦਰ ਪੂਰਾ ਸਰਵੋ ਸਰਵੋ ਮੋਟਰ ਮੋਟਰ ਲੱਗੀ ਹੋਈ ਹੈ, ਠੀਕ ਆ ਬਾਈ। ਆਈ ਦੇ ਆਦੇ ਹੱਥੀ ਤਿਆਰ ਕੀਤੇ ਹੋਏ ਟਰੈਕਟਰ ਆ ਗਏ ਬਾਈ। ਹੱਥੀ ਤਿਆਰ ਕਰਤਾ ਸਾਰੇ ਟਰੈਕਟਰ?
ਹਾਂਜੀ।
ਕਾਹਦੀ ਮਦਦ ਨਾਲ ਕਰਦਾ ਬਾਈ?
ਆ PVC pipe ਦੀ ਸ਼ੀਟ ਬਣਾ ਕੇ।
ਪੈਪ ਸ਼ੀਟ ਬਣਾ ਕੇ ਬਾਈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਆਪਾਂ ਇਸ ਵੀਡੀਓ ਵਿੱਚ, ਠੀਕ ਆ। ਬਾਈ ਇੰਜੀਨੀਅਰ ਨੂੰ ਮਾਤ ਪਾਉਂਦਾ ਬਾਈ, ਛੋਟੀ ਉਮਰ ਆ, ਠੀਕ ਆ, ਬੱਚੇ ਦੀ। ਤੁਸੀਂ ਦੇਖ ਸਕਦੇ ਹੋ ਬਾਈ, ਪਰ ਆਪ ਕਿਵੇਂ ਤਿਆਰ ਕਰਦਾ ਬਾਈ, ਮਿਹਨਤ ਨਾਲ ਟਰੈਕਟਰ ਚੱਲਦਾ ਦੇਖੋ। ਅੱਗੇ ਪਿੱਛੇ ਕਟਾਈ ਕਰੀ ਬਈ ਮੋੜੀ।
ਇੱਕ ਮਿੰਟ ਰੁਕ, ਇੱਕ ਮਿੰਟ, ਚੱਲ ਨਹੀਂ।